ਸਮੁੱਚਾ ਨਗਰ ਬਾਬਾ ਮਾਧੋ ਦਾਸ ਦੇ ਧਾਰਮਿਕ ਡੇਰੇ 'ਚ ਸਮੁੱਚਾ ਨਗਰ ਇਕੱਠਾ ਹੋਇਆ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਧੰਨ ਧੰਨ ਬਾਬਾ ਮਾਧੋ ਦਾਸ ਜੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੁੱਚੇ ਨਗਰ ਦਾ, ਜਿਨ੍ਹਾਂ ਨੇ ਸਾਡੇ ਨਗਰ ਤੇ ਮਿਹਰ ਕੀਤੀ ਹੈ ਔਰ ਸਰਬਸੰਮਤੀ ਨਾਲ ਜਿਹੜਾ ਨਗਰ ਦਾ ਸਰਪੰਚ ਸਰਦਾਰ ਗੁਰਮੀਤ ਸਿੰਘ ਨੂੰ ਚੁਣਿਆ। ਸਮੁੱਚੇ ਨਗਰ ਦਾ ਧੰਨਵਾਦ ਕਰਦੇ ਹਾਂ। ਲੇਕਿਨ ਮੈਂ ਸਮੁੱਚੇ ਨਗਰ ਤੋਂ ਸਭ ਤੋਂ ਪਹਿਲਾਂ ਮਾਫੀ ਵੀ ਮੰਗਦਾ, ਕਿਉਂਕਿ ਅਸੀਂ ਇਹ ਇਕੱਠ ਸਰਬਸੰਮਤੀ ਸਰਪੰਚ ਚੁਣਨ ਤੋਂ ਪਹਿਲਾਂ ਅਸੀਂ ਇਕੱਠ ਕਰਨਾ ਚਾਹੁੰਦੇ ਸੀ, ਪਰ ਨਗਰ ਤੋਂ ਇਸ ਕਰਕੇ ਮਾਫੀ ਮੰਗਦੇ ਹਾਂ ਵੀ ਕੁਝ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਕੋਈ ਮਾੜੀ ਮੋਟੀ ਡਿੱਕਾ ਲਾਉਣਾ ਹੁੰਦਾ, ਉਸ ਕਰਕੇ ਅਸੀਂ ਇਕੱਠ ਨਹੀਂ ਕੀਤਾ। ਮੈਂ ਸਮੂਹ ਆਗੂਆਂ ਵੱਲੋਂ ਸਮੁੱਚੇ ਨਗਰ ਤੋਂ ਮਾਫੀ ਚਾਹੁੰਦਾ, ਕਿਉਂਕਿ ਇਹ ਜਿਹੜਾ ਸਰਬਸੰਮਤੀ ਦਾ ਕਾਰਜ ਹੈ ਆਪਣੇ ਨਗਰ ਦਾ, ਪਿਛਲੇ ਲੰਬੇ ਸਮੇਂ ਤੋਂ ਜੋ ਮਾੜਾ ਦੁਖਾਂਤ ਵੀ ਰਿਹਾ ਜਾਂ ਆਪਾਂ ਆਪਣੇ ਨਗਰ 'ਚ ਪੈਸੇ ਦੀ ਬਰਬਾਦੀ ਵੀ ਬਹੁਤ ਜ਼ਿਆਦਾ ਹੁੰਦੀ ਸੀ। ਇਸ ਕਰਕੇ ਅਸੀਂ ਸਮੂਹ ਆਗੂਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਨੂੰ ਸਰਬਸੰਮਤੀ ਨਾਲ, ਕਿਉਂਕਿ ਦੋ ਵਾਰੀ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਇਲੈਕਸ਼ਨ ਹਾਰ ਗਏ ਨੇ, ਇਸ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ। ਜਦੋਂ ਨਗਰ 'ਚ ਸਰਬਸੰਮਤੀ ਹੋਣ ਲੱਗਦੀ ਹੈ, ਕਿਸੇ ਵੀ ਨਗਰ ਦੇ ਕਿਸੇ ਵੀ ਆਮ ਬੰਦੇ ਤੇ ਸੰਮਤੀ ਕੀਤੀ ਜਾ ਸਕਦੀ ਹੈ। ਅੱਗੇ ਤੋਂ ਕੋਈ ਵੀ ਕਿਤੇ ਅਦਾਰਾ ਹੈ, ਕਿਤੇ ਵੀ ਆਪਾਂ ਬਹਿ ਕੇ, ਚਾਹੇ ਕੋਈ ਸੁਸਾਇਟੀ ਹੈ, ਸਰਬਸੰਮਤੀ ਆਮ ਬੰਦੇ ਦੇ ਵੀ ਕੀਤੀ ਜਾ ਸਕਦੀ ਹੈ। ਇਹ ਨਹੀਂ ਹੈਗਾ ਵੀ ਕਿਸੇ ਸਾਡੇ ਆਗੂ ਦੀ ਕੀਤੀ ਜਾਊਗੀ ਜਦੋਂ ਨਗਰ ਦਾ ਇਹ ਹੁੰਦਾ ਹੈ। ਮੈਂ ਇਸ ਕਰਕੇ ਸਭ ਤੋਂ ਸਮੁੱਚੇ ਆਗੂਆਂ ਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮਾਲਵਿੰਦਰ ਸਿੰਘ ਜੀ ਮਾਲਾ ਜੀ ਦਾ, ਕਰਨੈਲ ਸਿੰਘ ਜੀ ਦਾ, ਸਾਬਕਾ ਸਰਪੰਚ ਮੇਜਰ ਸਿੰਘ ਜੀ, ਸਾਬਕਾ ਸਰਪੰਚ ਬਲਕਾਰ ਸਿੰਘ ਜੀ, ਸਮੁੱਚੀ ਸਾਹਿਬ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਧਿਆਨਦਾਸ ਜੀ ਦਾ ਤੇ ਗੁਰਪ੍ਰੀਤ ਦਾ, ਜਿਨ੍ਹਾਂ ਨੇ ਤਕਰੀਬਨ ਆਪਣੇ ਧਿਆਨਦਾਸ ਜੀ ਨੇ ਤਾਂ ਕੱਲ੍ਹ ਕਾਗਜ਼ ਵਾਪਸ ਲਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਗੁਰਪ੍ਰੀਤ ਸਿੰਘ ਜੀ ਵੀ ਕਾਗਜ਼ ਭਰਨਾ ਚਾਹੁੰਦੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸਾਰਿਆਂ ਨੇ, ਕਰਨੈਲ ਸਿੰਘ ਹੋਰਾਂ ਨੇ, ਮੇਜਰ ਨੇ, ਸਾਰਿਆਂ ਨੇ ਅਸੀਂ ਬੇਨਤੀ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਸਾਡੀ ਬੇਨਤੀ ਮੰਨੀ। ਲੇਕਿਨ ਮੈਂ ਸਮੁੱਚੀ ਸੰਗਤ ਦਾ, ਮੈਂ ਉਹਨਾਂ ਮੈਂਬਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਕਿਸੇ ਨੂੰ ਅਸੀਂ, ਉਹ ਮੇਰੇ ਤੇ ਗੁੱਸਾ ਵੀ ਕਰਨਗੇ ਕੁਛ, ਸਾਡਾ ਬੱਚਾ ਹੈ ਰਿਸ਼ੀ ਦੇਵ ਜੀ, ਸਾਡਾ ਭੋਲਾ ਸਿੰਘ ਜੀ ਜੋ ਦਲੀਪ ਸਿੰਘ ਦੇ ਨੇ, ਉਹਨਾਂ ਤੋਂ ਮਾਫੀ ਚਾਹੁੰਦਾ ਵੀ ਉਹਨਾਂ ਨੂੰ ਅਸੀਂ ਪਹਿਲਾਂ ਨਹੀਂ ਦੱਸਿਆ ਵੀ ਤੁਹਾਡੇ ਅਸੀਂ ਕਾਗਜ਼ ਨਹੀਂ ਭਰ ਰਹੇ, ਕਿਉਂਕਿ ਸੰਮਤੀ ਦਾ ਇੱਕ ਹੁੰਦਾ ਵੀ ਜੇ ਉਹਨਾਂ ਨੂੰ ਹੁੰਦਾ ਕੋਈ ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਬਣ ਸਕਦੇ ਹੋ। ਮੈਂ ਉਹਨਾਂ ਤੋਂ ਵੀ ਮਾਫੀ ਚਾਹੁੰਦਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਵੀ ਜਿਨ੍ਹਾਂ ਨੇ ਸਾਡੇ ਨਗਰ ਦਾ, ਮੈਂ ਇਹਨਾਂ ਨੂੰ ਬੇਨਤੀ ਕਰਦਾ ਸਮੁੱਚੇ ਪੰਜਾਬ 'ਚ ਤੁਹਾਡੇ ਜ਼ਰੀਏ ਸਾਡੇ ਨਗਰ ਤੇ ਜਿਹੜੀ ਸੰਮਤੀ ਹੋਈ ਦਾ ਜਾਣਾ ਹੈ। ਮੈਂ ਸਮੁੱਚੀ ਸੰਗਤ ਦਾ ਇੰਨਾ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਡੀ ਇਹ ਬੇਨਤੀ ਮੰਨ ਕੇ ਸਰਪੰਚ ਸਾਹਿਬ ਤੇ ਸਹਿਮਤੀ ਕੀਤੀ ਹੈ ਔਰ ਸਾਡੇ ਜਿਹੜੇ ਪੰਜ ਵਾਰਡ ਮੈਂਬਰਾਂ ਤੇ ਸਰਬਸੰਮਤੀ ਹੋਈ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰੂੰਗਾ। ਮੈਂ ਪਹਿਲਾਂ ਬੇਨਤੀ ਕਰਦਾ ਕਮੇਟੀ ਵੱਲੋਂ, ਜਿਹੜੀ ਸਾਡੇ ਇਸ ਡੇਰਾ ਬਾਬਾ ਮਾਧੋ ਦਾਸ ਦੀ ਕਮੇਟੀ ਹੈ, ਉਹਨਾਂ ਵੱਲੋਂ ਸਰਦਾਰ ਗੁਰਮੀਤ ਸਿੰਘ ਜੀ ਨੂੰ, ਜੋ ਸਰਪੰਚ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਊਗਾ, ਸਰਦਾਰ ਗੁਰਮੀਤ ਸਿੰਘ ਜੀ ਮੀਤਾ। ਬੋਲੇ ਸੋ ਨਿਹਾਲ। ਜਥੇਦਾਰ ਸੁਖਦੇਵ ਸਿੰਘ ਜੀ ਉਧਰੋਂ ਗੁਰਦੁਆਰਾ ਸਾਹਿਬ ਵੱਲੋਂ, ਸੰਤੋਖਸਰ ਸਾਹਿਬ ਵੱਲੋਂ ਸਰਦਾਰ ਗੁਰਮੀਤ ਸਿੰਘ ਜੀ ਦਾ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਮੈਂ ਫਤਿਹ ਜੈਕਾਰਾ ਛੱਡੂਗਾ, ਸਮੁੱਚੀ ਸੰਗਤ ਹੱਥ ਖੜੇ ਕਰਕੇ ਇਸ ਨਗਰ ਨੂੰ ਸਰਬਸੰਮਤੀ ਨੂੰ ਜਿਹੜਾ ਪ੍ਰਵਾਨ ਕਰਨ। ਸਮੁੱਚੀ ਸੰਗਤ ਨੂੰ ਬੇਨਤੀ ਹੈ ਵੀ ਦੋਨੇ ਹੱਥ ਖੜੇ ਕਰਕੇ, ਦੋਨੇ ਹੱਥ ਖੜੇ ਕਰਕੇ ਉਹ ਕਰਨਾ ਹੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਮੈਂ ਹੁਣ ਸਰਦਾਰ ਗੁਰਮੀਤ ਸਿੰਘ ਨੂੰ ਬੇਨਤੀ ਕਰਦਾ ਵੀ ਜਿਹੜੇ ਸਾਡੇ ਪੰਜ ਮੈਂਬਰ ਸਰਬਸੰਮਤੀ ਚੁਣੇ ਗਏ ਨੇ, ਮੈਂ ਉਹਨਾਂ ਦਾ ਨਾਮ ਬੋਲੂੰਗਾ, ਉਹਨਾਂ ਨੂੰ ਸਨਮਾਨ ਕਰਨਾ ਹੈ। ਮੈਂ ਬੇਨਤੀ ਕਰਦਾ ਸਰਦਾਰ ਗੁਰਪ੍ਰੀਤ ਸਿੰਘ ਜੀ ਗੂਗਾ, ਗੁਰਮੀਤ ਸਿੰਘ ਜੀ ਗੀਪੂ, ਹਰਦੀਪ ਸਿੰਘ ਜੀ ਦੀਪਾ, ਉਹਨਾਂ ਦੀ ਧਰਮ ਪਤਨੀ ਮੈਂਬਰ ਹੈ ਵਾਰਡ ਨੰਬਰ 7 ਚੋਂ, ਅਵਤਾਰ ਸਿੰਘ ਜੀ ਪਾਰਾ, ਉਹਨਾਂ ਦੀ ਧਰਮ ਪਤਨੀ ਅੰਮ੍ਰਿਤਪਾਲ ਕੌਰ ਨੌ ਚ, ਵਰਿੰਦਰ ਸਿੰਘ ਜੀ ਬੱਬੀ, ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਵੀ ਆ ਕੇ। ਮੈਂ ਬੇਨਤੀ ਕਰਦਾ ਸਾਡੇ ਨਗਰ ਦੇ ਜੋ ਸਾਰੇ ਸਾਬਕਾ ਸਰਪੰਚ ਨੇ, ਉਹ ਵੀ ਆ ਕੇ ਆਪਣਾ ਆ ਕੇ, ਸਰਦਾਰ ਮੇਜਰ ਸਿੰਘ ਜੀ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਆਂਦੇ ਮਾੜਾ ਗਾਹਾਂ ਨੂੰ ਹੋ ਜਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਦਾ ਵੀ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਰਦਾਰ ਕਰਨੈਲ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੇ ਸਨਮਾਨ ਕਰਨਗੇ ਗੁਰਮੀਤ ਸਿੰਘ ਜੀ।
ਓਏ ਅੱਗੇ, ਅੱਗੇ, ਅੱਗੇ।
ਬੋਲੇ ਸੋ ਨਿਹਾਲ।
ਇੱਧਰ
ਸਰਦਾਰ ਮੇਜਰ ਸਿੰਘ ਜੀ, ਸਾਬਕਾ ਸਰਪੰਚ। ਬੋਲੇ ਸੋ ਨਿਹਾਲ। ਸਰਦਾਰ ਮਾਲਵਿੰਦਰ ਸਿੰਘ ਜੀ, ਸਾਬਕਾ ਸਰਪੰਚ। ਸਰਦਾਰ ਬਲਕਾਰ ਸਿੰਘ ਜੀ, ਸਾਬਕਾ ਸਰਪੰਚ। ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਧਿਆਨਦਾਸ ਜੀ ਨੂੰ ਬੇਨਤੀ ਆ, ਉਹ ਵੀ ਆ ਕੇ ਆਪਣਾ, ਕਿਉਂਕਿ ਉਹਨਾਂ ਦਾ ਵੀ ਬਹੁਤ ਵੱਡਾ। ਮੈਂ ਫੇਰ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਕਿਸੇ ਵੀ ਬੰਦੇ ਦਾ, ਕਿਸੇ ਵੀ ਮੇਰੇ ਵੀਰ ਭਾਈ ਦਾ ਇਸ ਕਰਕੇ ਦਿਲ ਦੁਖਿਆ ਹੋਵੇ ਵੀ ਸਾਤੋਂ ਸਮੁੱਚੀ ਸੰਗਤ ਦਾ ਇਕੱਠ ਨਹੀਂ ਕੀਤਾ, ਤਾਂ ਫਿਰ ਮੈਂ ਮਾਫੀ ਮੰਗਦਾ ਔਰ ਬੇਨਤੀ ਕਰਦਾ ਵੀ ਸਮੁੱਚੇ ਨਗਰ ਦੀ ਜਿਹੜੀ ਜਿਹੜੀ
ਇੱਧਰ ਹੋਈ ਬਾਈ, ਪਿੱਛੇ, ਪਿੱਛੇ।
ਐ ਨੂੰ ਹੋ ਜਾਓ।
ਇੱਧਰ ਆ ਜਾਓ।
ਬਾਬਾ ਮਾਧੋ ਦਾਸ ਦੇ ਅੰਦਰ ਜਾ ਕੇ ਸਮਾਧ ਤੇ ਮੱਥਾ ਟੇਕ ਕੇ ਕੀਤੀ ਜਾਵੇ ਤਾਂ ਵੀ ਜੋ ਜਿਹੜੇ ਚਾਰ ਮੈਂਬਰ ਰਹਿੰਦੇ ਨੇ।
ਚੌੜਾ ਜਿਹਾ ਕਰ ਲਓ ਜੀ।
ਚੌੜਾ ਜਿਹਾ ਹੋ ਜਾਓ।
ਪਿੱਛੇ ਨੂੰ।
ਨਵੀਂ ਪੰਚਾਇਤ ਨੂੰ ਅੱਗੇ ਕਰ ਦਿਓ, ਸਾਬਕਾ ਸਾਰੇ ਪਿੱਛੇ ਹੋ ਜਾਓ।
ਹਾਂ।
ਤੁਹਾਡਾ ਆਸ਼ੀਰਵਾਦ ਹੋ ਜਾਊਗਾ ਨਾ।
ਬਹਿ ਜਾਓ ਥੱਲੇ, ਬਹਿ ਜਾਓ।
ਪੁਰਾਣੇ ਕੁੰਡ ਪਿੱਛੇ ਹੋ ਜਾਓ ਸਾਰੇ।
ਵੀਰੇ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਬਾਅਦ ਚ ਪਾ ਦਿਓ ਸਰੋਪੇ ਵੀਰੇ, ਮਾੜਾ ਜਿਹਾ ਖੜ ਜਾਓ।
ਸਾਰਿਆਂ ਨੂੰ ਮਿਲੂ ਮੌਕਾ।
ਗੁਰਮੀਤ ਸਿੰਘ ਜੀ ਮੀਤਾ, ਬਰਿੰਦਰ ਸਿੰਘ ਜੀ, ਬਰਿੰਦਰ ਸਿੰਘ ਜੀ son of Avtar Singh ji, Avtar. Barinder Singh ji, Gurmeet Singh Hansraj ਦਾ।
ਠੀਕ ਹੈ, ਵਧੀਆ।
ਗੁਰਪ੍ਰੀਤ ਸਿੰਘ ਰਾਜ ਸਿੰਘ ਦਾ, ਪਰਮਜੀਤ ਕੌਰ ਗੁਰਦੀਪ ਸਿੰਘ ਦੀਪਾ ਦੀ, ਅੰਮ੍ਰਿਤਪਾਲ ਕੌਰ ਸਰਦਾਰ ਅਵਤਾਰ ਸਿੰਘ। ਹਾਂਜੀ। ਗੁਰਪ੍ਰੀਤ ਫਿਰ ਦੇ ਦਿੰਦਾ ਸਰਬਸੰਮਤੀ ਨਾਲ, ਹਾਂ, ਚੁਣੇ ਗਏ ਨੇ। ਚਾਰ ਉਹਦੇ ਨਗਰ ਨੂੰ ਬੇਨਤੀ ਕਰਦਾ, ਸਾਡੇ ਜਿਹੜੇ ਚਾਰੇ ਮੈਂਬਰਾਂ ਦੇ ਜਿਹੜੇ ਨਗਰ ਵੱਲੋਂ ਉਹਨਾਂ ਦਾ ਚੋਣ ਨਿਸ਼ਾਨ ਸਿਲੰਡਰ ਹੈ, ਉਹਨਾਂ ਦਾ ਜਿਹੜਾ ਚਾਰਾਂ ਦਾ, ਉਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਉਹਨਾਂ ਨੂੰ ਕਿਸੇ ਸੰਗਤ ਨੂੰ ਬੇਨਤੀ ਕਰਾਂ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਜਾਣਾ ਨਹੀਂ, ਲੱਡੂਆਂ ਦਾ ਪ੍ਰਸਾਦ ਵੰਡਿਆ ਜਾਊਗਾ, ਲੱਡੂ ਛਕ ਕੇ ਜਾਣਾ ਹੈ, ਚਾਹ ਵੀ ਤਿਆਰ ਹੈ, ਚਾਹ ਵੀ ਛਕ ਕੇ ਜਾਣਾ ਹੈ।
ਤੇ ਮੈਂ ਫਿਰ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।